ਲਓ ਜੀ, ਸੰਦੀਪ ਲਾਗੀ ਬਣਾਉਣ ਗੁਲਗੁਲੇ। ਅੱਜ ਉਹ ਆ ਬਾਸੜਿਆਂ ਦਾ ਮੱਥਾ ਟਿਕੂਗਾ ਕੱਲ ਨੂੰ, ਮਤਲਬ ਸੋਮਵਾਰ।
ਮਿਰਚਾਂ ਹਰੀਆਂ ਆਪਣੇ ਕੱਚੀਆਂ।
ਹੈ।
ਮਿਰਚਾਂ ਨਹੀਂ, ਮਿਰਚਾਂ ਹਰੀਆਂ।
ਹੈਗੀਆਂ ਨੇ।
ਪਲ ਲੈ ਕੇ ਕੋਈ ਦੋ ਕਾ ਪਾਈ ਨੇ ਜਾਂ ਪਾਈ ਨਹੀਂ?
ਨਾ, ਪਾਈ ਹਨਾ, ਪਾਈਆਂ ਤਾਂ ਨਹੀਂ।
ਪਾਵਾਂ ਲਿਆ ਤੋ ਕੇ ਹੋਰ।
ਉਹ ਫਿਰ ਜਵਾਕਾਂ ਨੂੰ ਹਰੀ ਮਿਰਚ ਜੀ ਨਾ ਲਾਈ।
ਤੇ ਕਹਿ ਮਿਰਚ ਖਾ ਲੈ।
ਹਾਂ, ਉਹ ਹਰੀ ਮਿਰਚ ਆ ਗਈ, ਫਿਰ ਖਾਂਦੇ ਨਹੀਂ ਹੈਗੇ।
ਛੋਟਾ ਜਿਹਾ ਲੈ ਕੇ ਛੋਟਾ ਜਿਹਾ।
ਗੁਲਗੁਲਾ ਪੋਲੇ ਨੇ ਬਾਪੂ ਜੀ, ਗਰਮ ਨੇ ਗੁਲਗੁਲੇ ਵੀ, ਚਲ ਫਿਰ ਖਾ ਲਾਂਦੇ ਨੇ।
ਬ੍ਰੈਡ ਖਾ ਲਓ।
ਬਾਪੂ ਜੀ, ਬ੍ਰੈਡ ਲਿਆ ਦਾ ਨੇ ਨਮਕੀਨ। ਮੈਂ ਬ੍ਰੈਡ ਲਿਆ ਦਾ ਨੇ ਨਮਕੀਨ ਕਿ ਗੁਲਗੁਲੇ ਖਾਣਾ? ਉਹ ਗੁਲਗੁਲਿਆਂ 'ਚ ਮਿੱਠਾ ਨਹੀਂ ਹੈਗਾ ਅੱਜ, ਮਿੱਠਾ ਬਹੁਤ ਘੱਟ ਆ ਗੁਲਗੁਲਿਆਂ 'ਚ, ਮਿੱਠਾ ਇੰਨਾ ਪਾਇਆ ਨਹੀਂ ਹੈਗਾ।
ਬ੍ਰੈਡ ਆਹ ਪਕੌੜੇ ਬਣ ਰਹੇ।
ਹਾਂਜੀ, ਬਣ ਰਹੇ ਨੇ, ਲਿਆਈਏ?
ਹਾਂ, ਆ ਦੇਖਾ ਬਣੀ ਗੱਲ, ਦੇਖਾ ਇਹ ਜਿਹੇ ਕਰਦੇ ਮੰਗੇ ਦੇ ਵਿਆਹ ਵਾਲੇ ਸੀ।
ਲੈ ਬਾਪੂ ਜੀ ਦੇ ਇੱਕ ਪੀਸ। ਬਾਸੜਿਆਂ ਦਾ ਮੱਥਾ ਟਿਕੂ ਗਾ ਜੀ ਕੱਲ ਨੂੰ, ਆਪਾਂ ਤਾਂ ਕਰਕੇ ਬਣਾ ਰਹੇ ਹਾਂ। ਨਾਲ ਫਿਰ ਵੀ ਬ੍ਰੈਡ ਬਣਾ ਲਏ ਨਮਕੀਨ, ਮਿੱਠਾ ਬੱਚੇ ਘੱਟ ਖਾਂਦੇ ਨੇ। ਮੰਮੀ ਖਾ ਕੇ ਗੁਲਗੁਲਿਆਂ ਬਾਗੇ ਗੁਲਗੁਲਿਆਂ ਗੁਲਗੁਲੇ। ਡੈਡੀ ਨੇ ਵੀ ਦੇਖ ਲਿਆ ਟੇਸਟ ਗਰਮ ਗੁਲਗੁਲੇ ਦਾ, ਇੱਕ ਇੱਕ ਦੋ ਦੋ ਖਾ ਲਿਆ।
ਇੱਕ ਦੋ ਦੋ ਹਜੇ ਖਾ ਲਏ ਭਾਈ। ਬਾਅਦ ਚ ਖਾਵਾਂਗੇ ਜੇ।
ਬਾਪੂ ਜੀ ਖਾ ਰਹੇ ਨੇ ਇਹਨਾਂ ਨੂੰ।
ਖਾਵਾਂਗੇ ਜਿਹੜੇ ਖਾ ਲਏ ਅਗਲੇ ਨੇ।
ਤੁਸੀਂ ਵੀ ਖਾ ਲਓ ਜੀ ਗੁਲਗੁਲੇ। ਆ ਗੁਲਗੁਲੇ ਆਪਾਂ ਨੇ ਬਣਾ ਲਏ ਤੇ ਹੁਣ ਬ੍ਰੈਡ ਬਣਾ ਰਹੇ ਆ, ਫਿਰ ਕਚੌਰੀਆਂ ਬਣਾਵਾਂਗੇ ਉਸ ਤੋਂ ਬਾਅਦ।
ਕਹਿ ਕਟਾ ਮੱਤਾ ਦੇਖੀ ਚਾਹ ਤੋ ਅੱਗੇ ਲੈ ਬਾਬੇ ਲੜਦੇ ਕਾਹਤੋਂ ਯਾਰ? ਓਏ ਗੁੱਡੀ ਦੱਸ ਬਾਈ।
ਠੀਕ ਹੈ ਨਾ?
ਜਿਹੜੇ ਆਪਾਂ ਮੁੱਲ ਦੇ ਖਾਂਦੇ ਮਾਂ ਜਾ ਕੇ ਸ਼ਹਿਰ ਚ ਸਮਾਨ ਆ, ਉਹ ਆਹ ਕੀ ਰਿਸ ਕਰੂਗਾ ਚੁੱਲ੍ਹੇ ਦਾ ਸਮਾਨ ਆਪਣਾ ਘਰੇ ਬਣਿਆ ਹੋਇਆ।
ਹਾਂ।
ਹੋਰ।
ਇਸ ਕਰਕੇ ਅਸੀਂ ਜਮੀ ਨਹੀਂ ਖਾਂਦੇ ਬਾਹਰ ਜਾ ਕੇ।
ਵਿੱਕੀ ਤਾਂ ਜਮੀ ਨਹੀਂ ਕੋਲ ਦੀ ਵੀ ਲੰਘਦਾ।
ਐਮਰਜੈਂਸੀ ਚ ਖਾਣੇ ਪੈਂਦੇ ਨੇ ਕਦੇ ਬਾਹਰ।
ਵਿੱਕੀ ਨੂੰ ਕਹਿ ਦਿੰਦੇ ਆ ਵੀ ਰੇੜੀ ਕੋਲ ਕਰ ਲੈ, ਕਹਿੰਦਾ ਨਾ, ਰੇੜੀ ਕੋਲ ਕਿਉਂ ਕਰਨਾ?
ਘਰੇ ਬਣਾ ਕੇ ਖਾਓ ਪਿਓਰ ਸਮਾਨ।
ਉਹ ਤਾਂ ਮਜਾਲ ਆ ਜੇ ਦੰਦ ਤੇ ਧਰਦਾ ਹੋਵੇ ਬਾਹਰਲਾ ਸਮਾਨ।
ਸਾਰੇ ਹੀ ਖਾ ਲੈਂਦੇ ਨੇ ਭਾਈ, ਸਾਰੇ ਹੀ ਖਾ ਲੈਂਦੇ। ਕਿਵੇਂ ਆ ਬਾਪੂ ਜੀ ਨਮਕੀਨ?
ਠੀਕ ਹੈ ਭਾਈ।
ਪੋਲਾ ਵਧੀਆ, ਠੀਕ ਆ।
ਮੈਂ ਯਾਰ ਮਿਰਚਾਂ ਪਾ ਲਾ ਕਦੇ ਫੱਟੇ।
ਡੈਡੀ ਵੀ ਉਧਰ ਧਾਰ
ਇਹੀ ਖਾਣਾ ਮੈਂ ਚਾਹ ਸੀ। ਉਰਲੇ ਜੀ ਪਾਈ, ਉਰਲੇ ਜੀ ਪਾ ਲਾ।
ਬੱਚੇ ਖੇਡ ਰਹੇ ਨੇ ਅੰਦਰ।
ਆਲੂਆਂ ਚ। ਮੈਂ
ਤੇ ਹੁਣ ਇਹਦਾ ਕਿਆ ਕਰੇ? ਗੁਲਗੁਲਿਆਂ ਦੀ ਪੱਤ ਬਣਾ ਦਈਏ ਉੱਪਰ ਇਸਕੇ ਐਸੇ ਕਰਕੇ।
ਬਣਾ ਦੇ।
ਮੈਂ ਲਾਉਣਾ ਚੱਕ ਕੇ ਹੋਰ ਥਾਲ।
ਫਿਰ ਇੱਕ ਪੇਪਰ ਜਿਹਾ ਹੋਰ ਲਿਆਉਣਾ ਪਊਗਾ।
ਥਾਲ ਚ ਮੈਂ ਲਾਉਣਾ ਚੱਕ ਕੇ ਸਮਾਨ, ਉਹ ਬਣਾ ਲੈਣਾ ਚੱਕ ਕੇ ਮੈਂ ਲੱਸੀ, ਫਿਰ ਖਾ ਲੱਸੀ ਨਾਲ।
ਲਿਆ ਦੇ ਵੀ ਕੀ ਆ। ਲੱਸੀ ਨਾਲ?
ਹਾਂਜੀ, ਲੱਸੀ ਨਾਲ।
ਬਾਪੂ ਜੀ ਨੂੰ ਸੌਸ ਦੇ ਦਾਂਗਾ ਨਾ ਥੋੜੀ ਜਿਹੀ। ਖੱਟਾ ਖਾ ਕੇ, ਖੱਟਾ ਇਹ ਘੱਟ ਖਾ ਕੇ ਰਾਜੀ ਨੇ। ਇਹਦਾ ਨਮਕੀਨ ਜਾਂ ਮਿੱਠਾ।
ਵੱਡੀ ਬੋਤਲ ਜੀ ਕਿਹੜੀ ਜੀ ਆ ਹੈ? ਵੱਡੀ ਵੱਡੀ ਤੋਂ
ਸੌਸ ਨਹੀਂ ਲੈਂਦੇ।
ਜਿਹੜੀ ਹੋਰ ਪਈ ਉਹਦਾ ਹੀ ਕੰਮ, ਉਹਦਾ ਹੀ ਪੈਂਦੀ ਆ।
ਚਾਹੇ ਟੋਮੈਟੋ ਲੈ ਲਾ, ਚਾਹੇ ਲੈ ਲਾ। ਇਹ ਹਾਂ, ਇਹ ਵਿਆਹ ਵਾਲੀ ਸੌਸ ਆ ਅਗਰ ਪਈ ਆ। ਇਹਨੂੰ ਥੋੜੀ ਜਿਹੀ ਹਲਿਆ ਜੇ ਲੈ। ਇਹ ਮੰਗੇ ਹੋਰੀ ਕਹਿੰਦੇ ਉੱਥੇ ਤਾਂ ਇੰਨੀ ਸਵਾਦ ਆ, ਵਧੀਆ। ਮੈਂ ਕਿਹਾ ਸਾਨੂੰ ਜ਼ਿਆਦੇ ਰੜੀ ਜੀ ਹੋਈ ਆ ਗਈ ਲੱਗਦਾ। ਪਾ ਕੇ ਤਾਂ ਉੱਥੋਂ ਹੀ ਲਿਆਂਦੀ ਆ ਇੱਕੇ ਟੱਬ ਚੋਂ।
ਆਪਾਂ ਨੂੰ ਇਹ ਲੱਗਦੀ ਆ, ਉਹਨਾਂ ਤਾਂ ਵਧੀਆ ਲੱਗਦੀ ਆ ਰੜੀ ਰੜੀ।
ਅੱਛਾ ਜੀ,
ਨਹੀਂ ਫਰਕ ਆ।
ਪਤਾ ਨਹੀਂ ਭਾਈ, ਉਹ ਤਾਂ ਕਹਿੰਦੇ ਹਾਂ, ਪਾਈ ਤਾਂ ਇਹ ਆਪਾਂ ਨੂੰ ਕਿਹੜਾ ਅੱਡ ਬਣਾ ਕੇ ਦਿੱਤੀ ਹਲਵਾਈ ਨੇ।
ਬਾਲਟੇ ਚੋਂ ਤਾਂ ਲਿਆਂਦੀ ਆ ਸੋ। ਉਹੀ ਬਾਲਟੇ ਚੋਂ ਉਹਨਾਂ ਦੀ ਪਈ ਆ, ਉਹੀ ਬਾਲਟੇ ਚੋਂ ਸਾਰਿਆਂ ਨੂੰ। ਆਪਾਂ ਨੂੰ ਵਧੀਆ ਨੀ ਲੱਗਦੀ ਹੈਗੀ, ਆਪਾਂ ਟੋਮੈਟੋ ਜੀ ਖਾਣ ਲੱਗ ਗਏ ਨਾ।
ਨਾਲੇ ਆਪਾਂ ਦੂਜੀ ਵੀ ਥੋੜੀ ਜਿਹੀ ਘੱਟ ਉਹ ਕਰਦੇ ਆ।
ਮਾੜੀ ਜਿਹੀ ਮੈਨੂੰ ਉਹ ਲੱਕੜ ਫੜਾਈ, ਗੋਹੇ ਨਾਲ ਤਾਂ ਧੂੰਆਂ ਹੋ ਜਾਂਦਾ।
ਬਣ ਰਿਹਾ ਜੀ ਬ੍ਰੈਡ। ਫਿਰ ਹੁਣ ਵਿੱਕੀ ਕਹਿੰਦਾ ਕੱਟ ਕੇ ਇਹਦੇ ਪੀਸ ਛੋਟੇ ਬਣਾ ਲਿਆ ਕਰੋ, ਜਿਹੇ ਜਿਹੇ ਕਹਿੰਦਾ ਵਿਆਹ 'ਚ ਹੁੰਦੇ ਨੇ।
ਚਾਰ ਪੀਸ ਆ।
ਚਾਰ ਪੀਸ।
ਦੋ ਚਾਰ ਬ੍ਰੈਡ ਜੇ ਬਣਾ ਕੇ ਫਿਰ ਵਿੱਚ ਦੀ ਕਚੌਰੀ ਜੀ ਬਣਾ ਦੂੰਗੀ, ਹਨਾ?
ਠੀਕ ਆ।
ਵੀ ਚੱਲ ਜਿਹੜੇ ਨੇ ਬ੍ਰੈਡ ਖਾਣਾ ਬ੍ਰੈਡ, ਕਚੌਰੀ ਖਾਣੀ ਆ ਕਚੌਰੀ, ਫਿਰ ਵਿੱਚ ਦੀ ਬ੍ਰੈਡ, ਕਚੌਰੀ।
ਜਿਹੜਾ ਆਹ ਪਾਈ ਮਿਰਚਾਂ ਵਾਲਾ ਇੱਕ।
ਆ ਭਰਾ ਲਿਆ ਲੱਸੀ ਨਾਲ।
ਹਾਂ, ਲੱਸੀ ਨਾ ਖਾ ਕੇ ਬਈ।
ਸਾਡੇ ਪਰਿਵਾਰ ਦਾ ਪਤਾ ਨਹੀਂ ਹੈਗਾ ਚੀਜ਼ ਨਾਲ ਕਿਹੜੀ ਚੀਜ਼ ਦੇ ਮੈਚਿੰਗ ਕਰਕੇ ਖਾ ਦੇਣ।
ਕਦੋਂ ਕਿਹੜੀ ਸ਼ੁਕਰ ਅੱਜ ਇਹਨੇ ਕੋਲਡ ਡਰਿੰਕ ਨਹੀਂ ਲਿਆ।
ਹਾਂ।
ਇਹ ਨਹੀਂ ਕਰੇ ਅੰਦਰ ਲਗਰ ਕੇ ਰੱਖ ਦੇ, ਸਾਹਮਣੇ ਹੀ ਦੇਖਿਆ ਕਿਤੇ।
ਸ਼ੁਕਰ ਹੈ, ਸ਼ੁਕਰ ਹੈ।
ਲੁਕਾਉਣ ਨੂੰ ਅਸੀਂ ਕਿਹੜਾ ਪੀਂਦੇ ਆ।
ਮਿਰਚਾਂ ਵਾਲਾ ਦੇ ਮੈਨੂੰ ਇੱਕ ਮਿਰਚਾਂ ਪਾ ਕੇ ਦੇ ਜਰਾ।
ਸਵਾਦ ਲੱਗਣੋਂ ਹਟੇ ਕੋਲਡ ਡਰਿੰਕ। ਪਹਿਲਾਂ ਤਾਂ ਪੀ ਲੈਂਦੇ ਤੇ ਹਜੇ ਹੁਣ ਤਾਂ ਜਮੀ ਨਹੀਂ ਵਧੀਆ ਲੱਗਦਾ, ਪਤਾ ਨਹੀਂ ਕਾਹਤੋਂ।
ਨਾ ਪੀ ਤਾਂ ਲੈਂਦੇ ਬਈ, ਹੁਣ ਲੁਕੋ ਰੱਖੇ ਨੇ ਪਿਆ ਅੰਦਰ ਕੋਈ।
ਲੁਕਾਉਣ ਜੋਕਰਾ ਤਾਂ ਛੱਡਦੀ ਨਹੀਂ, ਖਤਮ ਕਰਕੇ ਧਰਦੇ ਆ, ਫਰੈਸ਼ ਲੈ ਕੇ ਆਉਂਦੇ ਜਦੋਂ ਕੋਈ ਆਉਂਦਾ।
ਜੇ ਇੱਧਰ ਹੈਗਾ ਮੈਂ ਚੱਕ ਲੈਣਾ।
ਫਰੈਸ਼ ਪੀਸ ਲੈ ਕੇ ਆ ਗਿਆ।
ਸਾਰੀ ਤਾਂ ਬੋਤਲ ਨਾਲ ਦੀ ਨਾਲ ਖਾਲੀ ਕਰਕੇ ਧਰਦੇ ਆ।
ਔਰ
ਹੈਂ?
ਹਾਂ।
ਕਾਊਂਟਰ ਨੇ ਵਕੀਲ ਵਾਲੇ।
ਹਾਂ।
ਜਦੋਂ ਆਪਾਂ ਉਤਰਦੇ ਬਸ ਜਿਵੇਂ ਸੜਕ ਸੜਕ ਦੇ ਬਰਾਬਰ ਤੇ ਨਹੀਂ ਹੈਗੀ ਇੱਧਰ ਦੁਕਾਨਾਂ?
ਬਿਲਕੁਲ। ਹੈਗੇ ਨੇ, ਹਾਂ।
ਉੱਥੇ ਤੀਜਾ ਕਾਊਂਟਰ ਹੈ।
ਠੀਕ ਹੈ, ਠੀਕ।
ਉਹਦਾ ਪੋਸਟਰ ਹੀ ਲੱਗਿਆ ਹੋਇਆ ਬਾਹਰ ਸਪੈਸ਼ਲੀ ਇਹਦੇ ਵਾਸਤੇ।
ਇਹਦੇ ਵਾਸਤੇ ਉਹ।
ਮੋਦੀ ਵਾਲੇ ਪੈਸੇ ਰੁਕੇ ਹੋਏ ਨੇ ਜਿਨ੍ਹਾਂ ਦੇ ਵੀ, ਉਹ ਇੱਥੇ ਆ ਕੇ ਫਾਰਮ ਭਰਾਓ।
ਉਹਨੂੰ ਫਿਰ ਫਾਰਮ ਉਹ ਆਪੇ ਹਲਕਾ ਕਰ ਦੂਗਾ ਉਹ ਆਪਾਂ
ਬਸ ਫਰਦ ਕਢਾਉਣੀ ਹੈ ਤੁਹਾਡੇ ਨਾਲ ਤੇ ਆਉਣਾ ਜੇ ਤੁਹਾਡਾ ਲਾਉਣਾ ਫਾਰਮ ਜਿਹੜੀ ਤੁਹਾਡੇ
ਬਾਬਾ ਜੀ ਆ ਗਏ ਡਾਲੀ ਵਾਲੇ।
ਹਾਂਜੀ, ਅਸੀਂ ਬਣਾ ਰਹੇ ਹਾਂ ਕਚੌਰੀ ਤੇ ਗੁਲਗੁਲੇ ਤੇ ਕੀ ਬਣਾ ਰਿਹਾ? ਬ੍ਰੈਡ। ਤੁਸੀਂ ਵੀ ਖਾਓ ਜੀ ਆਹ।
ਉਹਨੂੰ ਥੋੜਾ ਜਿਹਾ ਕੋਲਡ ਡਰਿੰਕ ਪਾ ਦੇ ਸਾਹਿਬ ਨੂੰ।
ਗੁਲਗੁਲੇ।
ਸਾਹਿਬ ਨੂੰ ਪੁੱਤਰੀ ਥੋੜਾ ਜਿਹਾ ਕੋਲਡ ਡਰਿੰਕ ਪਾਈ।
ਤੇ ਉਹ ਕਚੌਰੀਆਂ ਤੇ
ਹਾਂਜੀ, ਪਾਉਣੇ ਆ।
ਇਸ ਦੇ ਵਿੱਚ ਨੇ ਬ੍ਰੈਡ ਜੀ, ਤੁਸੀਂ ਵੀ ਖਾਓ ਸਾਰੇ।
ਚਲੋ, ਉਹਨੂੰ ਪਾ ਕੇ ਕੋਲਡ ਡਰਿੰਕ ਥੋੜਾ ਜਿਹਾ। ਪਾਪਾ ਨੂੰ ਫੜਾ ਦੇ ਬੋਟਲ, ਪਾ ਦਾਂਗੇ।
ਹੁਣ ਤਾਂ ਸਿੰਪਲ ਜੀ ਨਿਕਲਣ ਲੱਗੀ, ਮੈਂ ਵੀ ਪੜ੍ਹ ਕੇ ਦੇਖੀ ਹੈ ਪਹਿਲਾਂ ਮੈਨੂੰ ਪੜ੍ਹਨੀ ਨਹੀਂ ਆਉਂਦੀ ਸੀ ਦੂਜੀ ਉਲਝ ਜਾਂਦਾ ਸੀ ਉਹਦਾ ਖਾਤਾ ਕੰਮ ਔਖਾ ਹੁਣ ਤਾਂ ਨਾਰਮਲ ਲੱਗ ਗਈ।
ਆਹੋ।
ਥੋੜਾ ਜਿਹਾ ਪਾਇਓ ਇਹਨੂੰ, ਅੱਧੇ ਤੋਂ ਘੱਟ ਸਾਹਿਬ ਨੂੰ।
ਡੋਲਤਾ ਨੇ ਕੁਛ।
ਲੈ ਮੈਂ ਫਿਰ ਖਾਂਸੀ ਹੋਊ, ਥੋੜਾ ਪਾਇਓ। ਪਹਿਲਾਂ ਵੀ ਇਹਨੇ ਮੈਨੂੰ ਲੱਗਦਾ ਦਿਨ ਚ ਪੀਤਾ।
ਅਮਰੂਦ।
ਇਹਦਾ ਨਾਮ ਅਮਰੂਦ ਹੀ ਰੱਖਤਾ ਵਿਚਾਰੇ ਦਾ।
ਕੀ ਹੋ ਗਿਆ?
ਮਾਨਵ ਆ ਇਹਦਾ ਨਾਂ ਤਾਂ।
ਪਿਛਲੀ ਵਾਰ ਬਈ ਇਹਨੂੰ ਨਾ ਜਦ ਖੇਤ ਸੀ ਸਮਾਧ ਖੰਡ ਪਾਠ ਬਈ, ਅਸੀਂ ਨੇ ਇਹਨੂੰ ਮੰਮਾ ਨੇ ਇਹਨੂੰ ਅਮਰੂਦ ਦੇਤਾ।
ਅੱਛਾ।
ਇਹਨੂੰ ਅਮਰੂਦ ਜ਼ਿਆਦਾ ਪਸੰਦ ਨੇ, ਫਿਰ ਮੰਮਾ ਨੇ ਇਹਦਾ ਨਾਮ ਅਮਰੂਦ ਹੀ ਰੱਖ।
ਚੱਲ ਵਧੀਆ ਕਰੇ।
ਇਹ ਅਮਰੂਦੇ ਮੰਗਦਾ ਰਹਿੰਦਾ ਫਿਰ ਦੇਖ ਕੇ ਇਹਨਾਂ ਨੂੰ।
ਹਾਂ ਜੀ, ਜਗ੍ਹਾ।
ਘਰੇ ਨਹੀਂ ਪਤਾ ਖਾ ਲੈਣਾ।
ਬੱਚਿਆਂ ਦਾ ਹੀ ਹੁੰਦਾ।
ਚੋ ਚੋ ਦੀ ਗੱਲ।
ਮੈਨੂੰ ਲੈਣਾ ਥੋੜਾ ਜਿਹਾ, ਲੈ ਥੋੜਾ ਜਿਹਾ।
ਲਾਲੋ ਦਾਗ ਨਾ ਕਿਤੇ ਲੱਗ ਜਾਵੇ ਬਾਪੂ ਦੀ ਚਿੱਟੀ ਚਾਦਰ ਨੂੰ, ਲਾਲੋ ਦਾਗ ਕਿਤੇ ਲੱਗ ਜਾਵੇ ਬਾਪੂ ਦੀ ਚਿੱਟੀ ਚਾਦਰ ਨੂੰ।
ਹੋਰ ਕਿੱਥੇ ਕਿੱਥੇ ਰੋਟੀ ਕਿੱਥੇ?
ਸਾਗਰ ਦੀ ਵਹੁਟੀ ਕਹਿੰਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਕਹਿੰਦੀ ਇੰਡੀਕਾ ਚਲਾ, ਇਹ ਵੀ ਜੇ ਤੁਲੀਏ ਕੋਈ ਤੇਰੀ ਮਜਬੂਰੀ, ਮੈਨੂੰ ਛੇਤੀ ਦੇ ਦੇ ਡਰਾਈਵਰੀ ਸਿਖਾ।
ਪੈਂਡੀ ਤੇ ਪਿਆ।
ਜੇ ਮਿੱਤਰਾਂ ਦੀ ਚੜ੍ਹਤ ਤੋਂ, ਜੇ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਜੇ ਮਿੱਤਰਾਂ ਦੀ ਚੜ੍ਹਤ ਤੋਂ, ਜੇ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।